ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਆਈ ਵੱਡੀ ਖਬਰ। ਪੰਜਾਬ ਦੇ ਕਈ ਵਿਭਾਗਾਂ ਨੂੰ ਲੱਗ ਸਕਦੇ ਨੇ ਤਾਲੇ। ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਵਿਭਾਗਾਂ ਵਿੱਚ ਰਲੇਵੇਂ ਕਰਨ ਅਤੇ ਉਹਨਾਂ ਦਾ ਪੁਨਰਗਠਨ ਕਰਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਭਾਗਾਂ ਨੂੰ ਇੱਕ ਦੂਸਰੇ 'ਚ ਮਿਲਾਇਆ ਜਾ ਸਕਦਾ ਹੈ, ਜਿਹਦੇ ਨਾਲ ਕਈ ਵਿਭਾਗਾਂ ਨੂੰ ਤਾਲੇ ਲੱਗ ਸਕਦੇ ਨੇ ਔਰ ਉਸ ਦੇ ਨਾਲ ਹੀ ਜਿੱਥੇ ਮੁਲਾਜ਼ਮਾਂ ਦੀਆਂ ਪੋਸਟਾਂ ਵੀ ਘਟਣਗੀਆਂ। ਇਹ ਇਸ ਬਾਰੇ ਵੱਡੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ, ਉਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਇਹ ਫੈਸਲਾ ਲਿਆ ਗਿਆ ਕਿ ਵੱਖ-ਵੱਖ ਵਿਭਾਗਾਂ ਨੂੰ ਇੱਕ ਛੱਤ ਥੱਲੇ ਲਿਆਉਣ ਦੀ ਪ੍ਰਕਿਰਿਆ ਜਿਹੜੀ ਕਿ ਚੱਲ ਸਕਦੀ ਹੈ। ਪਹਿਲੇ ਦੌਰ ਦੇ ਵਿੱਚ ਪੰਜਾਬ ਕੈਬਨਿਟ ਨੇ ਕਈ ਵਿੱਤ ਵਿਭਾਗ ਨੇ ਜਿਹੜੇ ਵਿੰਗ ਸੀ, ਡਾਇਰੈਕਟੋਰੇਟ ਸੀ, ਉਹਨਾਂ ਨੂੰ ਇੱਕ ਦੂਸਰੇ ਵਿੱਚ ਮਿਲਾ ਕੇ ਕਈ ਡਾਇਰੈਕਟੋਰੇਟਾਂ ਨੂੰ ਤਾਲੇ ਲਾਉਣ ਦਾ ਰਾਹ ਸਾਫ਼ ਕਰ ਦਿੱਤਾ। ਪੰਜਾਬ ਕੈਬਨਿਟ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਹੋਈ ਮੀਟਿੰਗ ਦੇ ਵਿੱਚ ਵਿੱਤ ਵਿੱਤ ਵਿਭਾਗ ਨੇ ਅਹਿਮ ਏਜੰਡੇ ਜਿਹੜੇ ਕਿ ਸਾਹਮਣੇ ਲਿਆਂਦੇ। ਕਈ ਡਾਇਰੈਕਟੋਰੇਟਾਂ ਨੂੰ ਇੱਕ ਦੂਸਰੇ ਨਾਲ ਮਿਲਾ ਕੇ ਜਿਹੜਾ ਕਿ ਮਿਲਾਇਆ ਜਾਵੇਗਾ, ਇਹ ਵੱਡੀ ਗੱਲ ਸਾਹਮਣੇ ਆਈ ਹੈ, ਜਿਸ ਵਿੱਚ ਛੋਟੀਆਂ ਬੱਚਤਾਂ, ਬੈਂਕਿੰਗ, ਫਾਈਨਾਂਸ, ਲਾਟਰੀ ਡਾਇਰੈਕਟੋਰੇਟ ਜਿਹੜੇ ਨੇ, ਉਹਨਾਂ ਸਾਰਿਆਂ ਨੂੰ ਇੱਕ ਜਗ੍ਹਾ ਲਿਆਂਦਾ ਜਾਵੇਗਾ। ਇੱਕ ਡਾਇਰੈਕਟੋਰੇਟ ਬਣਾ ਦਿੱਤਾ ਜਾਵੇਗਾ, ਜਿਹਦਾ ਨਾਂ ਰੱਖਿਆ ਗਿਆ Directorate of Small Saving Banking Lottery। ਇਹ ਹੁਣ ਡਾਇਰੈਕਟੋਰੇਟ ਇਹਨਾਂ ਸਾਰੇ ਡਿਪਾਰਟਮੈਂਟਾਂ ਦਾ ਇਕੱਲਾ ਕੰਮ ਕਰੇਗਾ। ਇਸੇ ਤਰ੍ਹਾਂ ਵਿੱਤ ਵਿਭਾਗ ਤੋਂ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ, ਜਿਸ ਦੇ ਵਿੱਚ D P E D, D F R E I ਦਾ ਰਲੇਵਾਂ ਕਰਨ ਬਾਰੇ ਵੀ ਸੋਚਿਆ ਗਿਆ ਹੈ, ਜਿਸ ਬਾਰੇ ਦੱਸਿਆ ਗਿਆ ਹੈ ਕਿ ਇੱਕ ਨਵਾਂ ਡਾਇਰੈਕਟੋਰੇਟ ਬਣਾ ਦਿੱਤਾ ਜਾਵੇਗਾ, ਜਿਹਦਾ ਨਾਂ Directorate of Public Enterprise Finance Resource ਰੱਖਿਆ ਜਾਵੇਗਾ। ਇਹ ਇੱਕ ਡਿਪਾਰਟਮੈਂਟ ਦੂਸਰੇ ਦੇ ਜਿਹੜੇ ਵਿੰਗ ਸੀ, ਉਹਨਾਂ ਸਾਰਿਆਂ ਨੂੰ ਕਾ ਸਾਰਿਆਂ ਦਾ ਇਹ ਕੰਮ ਕਰੇਗਾ। ਇਸੇ ਤਰ੍ਹਾਂ ਵਿੱਤ ਵਿਭਾਗ ਨੇ ਇੱਕ ਹੋਰ ਅਹਿਮ ਏਜੰਡਾ ਜਿਹੜਾ ਕਿ ਕੈਬਨਿਟ ਮੀਟਿੰਗ ਦੇ ਵਿੱਚ ਸਾਹਮਣੇ ਰੱਖਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਟਰੈਜ਼ਰੀ ਅਤੇ ਅਕਾਊਂਟਸ ਪੈਨਸ਼ਨਰ ਅਤੇ ਐਨ ਪੀ ਐਸ ਜਿਹੜੇ ਵੱਖ-ਵੱਖ ਡਾਇਰੈਕਟੋਰੇਟ ਨੇ, ਉਹਨਾਂ ਸਾਰਿਆਂ ਨੂੰ ਮਿਲਾ ਕੇ ਡਾਇਰੈਕਟੋਰੇਟ ਬਣਾ ਬਣਾਇਆ ਜਾਵੇਗਾ। ਨਵੇਂ ਡਾਇਰੈਕਟੋਰੇਟ ਦਾ ਨਾਂ ਰੱਖਿਆ ਜਾਵੇਗਾ Directorate of Treasury and Accounts Pension N P S। ਹੁਣ ਸਾਰੇ ਜਿਹੜੇ ਦੂਸਰੇ ਡਾਇਰੈਕਟੋਰੇਟ ਸੀ, ਉਹਨਾਂ ਨੂੰ ਇਹਨਾਂ ਸਾਰਿਆਂ ਦਾ ਕੰਮ ਕਰਨਾ ਪਵੇਗਾ, ਜੋ ਜਾਣਕਾਰੀ ਮਿਲੀ ਹੈ ਵਿੱਤ ਵਿਭਾਗ ਦੇ ਤੋਂ। ਜਿਹੜੇ ਕਿ ਨਵੇਂ ਪ੍ਰਮੁੱਖ ਸਕੱਤਰ ਲਾਏ ਗਏ ਨੇ ਕ੍ਰਿਸ਼ਨ ਕੁਮਾਰ, ਉਹਨਾਂ ਨੇ ਇਹ ਏਜੰਡਾ ਤਿਆਰ ਕਰਵਾਇਆ ਕਿ ਕ੍ਰਿਸ਼ਨ ਕੁਮਾਰ ਬੜੇ ਐਕਸਪਰਟ ਨੇ। ਉਹਨਾਂ ਦੁਆਰਾ ਇਸ ਨੂੰ ਲੈ ਕੇ ਜਿਹੜਾ ਕਿ ਪੂਰੀ ਤਰ੍ਹਾਂ ਉਹਨਾਂ ਦੇ ਅੱਗੇ ਰੱਖਿਆ ਗਿਆ ਹੈ ਫੈਸਲਾ ਕਰਨ ਦੇ ਲਈ ਕਿ ਕਿੰਨਾ ਡਾਇਰੈਕਟੋਰੇਟ ਨੂੰ ਲੈ ਕੇ ਫੈਸਲਾ ਕੀਤਾ ਜਾਵੇ। ਉਹਨਾਂ ਨੇ ਪਹਿਲਾਂ ਪੰਜਾਬ ਸਕੂਲ, ਪੰਜਾਬ ਸਿੱਖਿਆ ਵਿਭਾਗ ਵਿੱਚ ਕਈ ਵੱਡੇ ਫੈਸਲੇ ਲਏ ਸੀ, ਨਵੇਂ ਡਿਸੀਜਨ ਜਿਹੜੇ ਕਿ ਲਏ ਸੀ। ਸਿੱਖਿਆ ਵਿਭਾਗ ਵਿੱਚ ਜਿਹੜੇ ਵੀ ਫੈਸਲੇ ਲਏ ਜਾਂਦੇ ਨੇ, ਉਸ ਦੇ ਵਿੱਚ ਉਹਨਾਂ ਦਾ ਅਹਿਮ ਹਿੱਸਾ ਸੀ। ਹਾਂਜੀ ਦੋਸਤੋ, ਵਿੱਤ ਵਿਭਾਗ ਦੇ ਵਿੱਚ ਇਹ ਡਾਇਰੈਕਟੋਰੇਟ ਜਿਹੜੇ ਨੇ ਉਹਨਾਂ ਦੇ ਰਲੇਵੇਂ ਕਰ ਦਿੱਤੇ ਜਾਣਗੇ। ਇਸੇ ਦੌਰਾਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਨੂੰ ਲੈ ਕੇ ਜਿਹੜਾ ਕਿ ਬਿਆਨ ਸਾਹਮਣੇ ਆਇਆ ਹੈ, ਉਹਨਾਂ ਨੇ ਕਿਹਾ ਹੈ ਕਿ ਜਿੱਥੇ ਕਾਰਜ ਕੁਸ਼ਲਤਾ ਵਿੱਚ ਜਿਹੜੀ ਬਿਹਤਰੀ ਆਵੇਗੀ ਤੇ ਇਸ ਦੇ ਨਾਲ ਨਾਲ ਵਿੱਤੀ ਖਰਚੇ ਵੀ ਜਿਹੜੇ ਕਿ ਘਟਣਗੇ ਤੇ ਬਚਤ ਹੋਵੇਗੀ, ਵਿੱਤ ਵਿਭਾਗ ਦੇ ਡਾਇਰੈਕਟਰ ਦਾ ਸੁਮੇਲ ਹੋ ਜਾਵੇਗਾ। ਹਾਂਜੀ ਦੋਸਤੋ, ਇਸ ਨਾਲ ਚੌਂਹਠ ਲੱਖ ਰੁਪਏ ਦਾ ਪੰਜਾਬ ਸਰਕਾਰ ਨੂੰ ਲਾਭ ਹੋਵੇਗਾ। ਇੱਥੇ ਹੀ ਨਹੀਂ ਗੱਲ ਰੁਕੇਗੀ, ਹੋਰ ਜਿਹੜੇ ਵਿਭਾਗ ਨੇ ਵੱਖ ਵੱਖ ਵਿਆਪਕ, ਉਹਨਾਂ ਦਾ ਪੁਨਰਗਠਨ ਕਰਨ ਦੀ ਪ੍ਰਕਿਰਿਆ ਚਲਾਈ ਜਾਵੇਗੀ। ਵਿੱਤ ਵਿਭਾਗ ਇਸ ਮਾਮਲੇ ਵਿੱਚ ਪੂਰੀ ਤਰ੍ਹਾਂ ਸਰਗਰਮੀ ਨਾਲ ਕੰਮ ਕਰ ਰਿਹਾ। ਉਹਨਾਂ ਨੇ ਕਿਹਾ ਕਿ ਜਿਹੜੀਆਂ ਵੱਖ ਵੱਖ ਵਿਭਾਗਾਂ ਦੇ ਵਿੱਚ ਇੱਕੋ ਪ੍ਰਕਿਰਿਆ ਚੱਲਦੀ ਹੈ ਜਾਂ ਦੋਹਰੀ ਚੱਲਦੀ ਹੈ, ਉਸ ਨੂੰ ਠੱਲ੍ਹ ਪਾਉਣ ਦੇ ਲਈ, ਵਿੱਤੀ ਬਚਤ ਕਰਨ ਦੇ ਲਈ ਵੱਖ ਵੱਖ ਵਿਭਾਗਾਂ ਦੇ ਰਲੇਵੇਂ ਨੂੰ ਲੈ ਕੇ ਜਿਹੜੀ ਕਿ ਖਬਰ ਸਾਹਮਣੇ ਆਈ ਹੈ ਤੇ ਪੰਜਾਬ ਸਰਕਾਰ ਇਸ ਨੂੰ ਲੈ ਕੇ ਵੱਡਾ ਫੈਸਲਾ ਜਲਦ ਹੀ ਲੈ ਸਕਦੀ ਹੈ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।